ਨੂਰ ਦਾ ਮਹੱਲਾ ਪੂਜੀਆ ਆਤਮਾ ਦੇਉ ਪੂਜੀਆ ਜੀਹਨ ਕੋਈ ਕੀਆ ਕਰਨਾ ਚਾਹੀਦਾ ਕੋਈ ਕੋਈ ਮਿੱਟੀ ਦੀਆਂ ਮੂਰਤਾਂ ਬਣਾਇਆ ਤੇ ਕੋਈ ਕੰਮ ਪਰਛਾਵੇਂ ਦੀਆਂ ਮੂਰਤਾਂ ਬਣਾਇਆ ਤੇ ਕੋਈ ਕਾਗਜ਼ ਦੀਆਂ ਮੂਰਤਾਂ ਦੇ ਬੁੱਤ ਬਣਾਇਆ ਤੇ ਪੂਰਨ ਉਹਦੋਂ ਕਿਹੜੀ ਚੀਜ਼ ਚਾਹੀਦੀ ਹੈ ਤਾਂ ਸੁਣ ਕੇ ਹਜ਼ੂਰ ਫਰਮਾਉਂਦੇ ਨੇ ਕਾਲਾ ਨਾ ਕਰ ਬੁੱਤ ਆਤਮਾ ਦੇਉ ਪੂਜੀਆ ਆਤਮਾ ਦੇਉ ਜਿੰਨ ਸੱਚੇ ਸੱਚੇ ਨੇ ਨਾਲ ਲਿਆ ਨਾ ਆਤਮਾ ਸਰਬਕਾ ਆਪਣਾ ਆਪ ਰੂਪ ਹੈ ਜਿਵੇਂ ਪ੍ਰਕਾਸ਼ ਰੂਪ ਹੈ ਉਹ ਦਾ ਪੂਜਨਾ ਕਰੀਏ ਦੇਹ ਕੇ ਬੰਦੇ ਹੈ ਤੇ ਆਤਮਾ ਆਸਰ ਉਰ ਸੁ ਕਮਰਛਾ ਕਰਕੇ ਜੋ ਪ੍ਰਾਪਤ ਹੈ ਕਈ ਜੋ ਤੇ ਅਨੰਦ ਕਨ ਸਰਦਾ ਜੀ ਅਨੂਪ ਵਾਸ ਦੇ ਦੇ ਵਾਦ ਬਧਾ ਆਤਮੇ ਰੂਪ ਕਈ ਜੋ ਤਾਂ ਆਪਣੇ ਆਪ ਤੇ ਜਿਹੜਾ ਪ੍ਰਕਾਸ਼ਮਾਨ ਹੈ ਕਈ ਜੋ ਤੇ ਅਨੰਦ ਕਨ ਇੱਕ ਐਸ ਅਨੰਦ ਰੂਪ ਹੈ ਸੱਚ ਦਾ ਸੱਚ ਅਨੰਦ ਰੂਪ ਹੈ ਤੇ ਜਿਹੜੀ ਵਿਆਪਕ ਰੂਪ ਹੈ ਉਪਮਾ ਤੇ ਰਹਿਤ ਹੈ ਅਤੇ ਵਾਸ ਦੇ ਸਾਰੇ ਨੇ ਆ ਕੇ ਵਾਸਾ ਦੇਣ ਵਾਲਾ ਹੈ ਸਾਰਿਆਂ ਦਾ ਗੋਤੂ ਗੀਤ ਵੀ ਕੋ ਵੱਡਾ ਹੈ ਜੇ ਸਾਰਿਆਂ ਦਾ ਪ੍ਰਕਾਸ਼ਕ ਹੈ ਜਿਵਾਗ ਪਦ ਦੇ ਕੋ ਬਰਮਨ ਜੀ ਸ੍ਰੀ ਦਾਸ ਕੰ ਦਾ ਇਹੋ ਪਤੂ ਹੈ ਹਾਏ ਆਤਮਾ ਦੀ ਰੂਪ ਐਸਾ ਆਤਮਾ ਦਾ ਰੂਪ ਹੈ ਉਸ ਪ੍ਰਕਾਸ਼ ਰੂਪ ਦਾ ਪੂਜਨ ਕਰੇ ਮਹਾਰਾਜ ਕੰਧਾ ਨੇ ਵਰਤੈ ਸਹਿਜ ਸੁਭਾ ਮਹਾਰਾਜ ਜੀ ਗਿਨ ਹੋ ਮਹਾਰਾਜ ਕੰਧਾ ਗੁਰਾਂ ਦਾ ਆਰਾਮ ਸ਼ਾਂਤੀ ਸੁਹਾ ਘਾਰ ਕੇ ਸਭੀ ਉਸੇ ਪਾ ਪ੍ਰਕਾਸ਼ਿਆ ਹੈ ਬ੍ਰਹਮ ਸੰਜੋਤੀ ਹੋਣੀ ਚਾਹੀਦੀ ਆਤਮੇ ਨੂੰ ਆਤਮੇ ਦੀ ਪ੍ਰਤੀਤ ਹੋ ਜਦ ਆਤਮਾ ਮਨ ਆਤਮਾ ਦੇ ਅਨ ਸਰਵੋਰ ਸੇ ਕਮ ਅਰਥੇ ਕਰਕੇ ਪ੍ਰਾਪਤ ਰੂਪ ਹੈ ਅੰਧੇਰੇ ਤੋਂ ਗਿਆਨ ਤੋਂ ਰਹਿਤ ਹੈ ਅਰ ਗਿਆਨ ਦਾ ਵੀ ਪ੍ਰਕਾਸ਼ਿਕ ਹੈ ਸਮਾਨ ਕੀ ਇਤਨਾ ਗਿਆਨ ਦਾ ਹੀ ਗ੍ਰੋਧ ਨਹੀਂ ਕਿਉਂ ਮਨ ਨੂੰ ਜਨੋ ਉਹ ਸਾਤਿ ਸੂਤ ਦੀ ਪ੍ਰਤੀਤੀ ਹੋ ਜੇ ਹੋਤਾ ਹੈ ਜੇ ਗੁਰਾਂ ਦੀ ਕਿਰਪਾ ਕਰਕੇ ਆਤਮੀ ਜੀ ਆਤਮਾ ਦੇ ਤਾਂ ਆਤਮਾ ਦੇ ਪਰਮਾਤਮਾ ਸਰੂਪ ਹੈ ਉਹ ਵੀ ਜਦੋਂ ਪ੍ਰਤੀਤ ਹੋਏ ਨਿਸ਼ਚਾ ਆ ਜਾਵੇ ਅਹੀ ਪਰਚਾ ਪਾ 10 ਸਾਲ ਹੋ ਗਏ ਨੇ ਇੰਦਰੀ ਭਾਈ ਪ੍ਰੇਮ ਦਾ ਪਰਚਾ ਲੰਘ ਲੱਗ ਜਾਂਦੀ ਹੈ ਸੋਹਣਾ ਪ੍ਰੇਮ ਦਾ ਪਰਚਾ ਪਾਇਆ ਜਾਂਦਾ ਹੈ ਆਤਮਾ ਅਡੂਲ ਨਾ ਦੂਲਾਈ ਆਤਮਾ ਜੰਮ ਮਰਨ ਦੀ ਦੋਲਦਾ ਨਹੀਂ ਆਤਮਾ ਬਾਹਲੀ ਜਿਹਾ ਬੱਗ ਵਸਾਈ ਦੋਲਦਾ ਨਹੀਂ ਆਤਮਾ ਵਾਸਨਾ ਕਰਕੇ ਦੋਲਦਾ ਨਹੀਂ ਲੋਭ ਪਰੇਖੂ ਦੀ ਦੋਲਦਾ ਨਹੀਂ ਆਤਮਾ ਮਨ ਕੋਣਾ ਦੋਲ ਹੋ ਜਾਂਦਾ ਹੈ ਜੇ ਦੇਵਤੇ ਸਹੀ ਨਹੀਂ ਕਰੀ ਦੋਲਦਾ ਗੁਰਤਾ ਪਾਏ ਸੁਭਾਗ ਗੁਰੇ ਦੇ ਪਾਏ ਅਨਸਾਰ ਹੋ ਕੇ ਕੋਈ ਪਾਇ ਪ੍ਰਕਾਸ਼ ਦੀ ਗੁਰਦਾ ਆਵੇ ਗੋੜਦਲ ਸਾਹਿਬ ਨਾ ਆਵੇ ਗੁਰੰਦੂਤਾਂ ਸਾਰੇ ਕੋ ਸੁਆਹ ਸੁਆਹ ਨੂੰ ਕੀ ਤਰੀ ਨਹੀਂ ਹੋ ਜਾਵੇ ਗੋੜਦਲ ਸਾਹਿਬ ਨਾ ਆਵੇ 10 ਦਿਨਾਂ ਤੋਂ ਸੁਪਦਾ ਗਿਆਨ ਕਿਸੇ ਨੂੰ ਆਇਆ ਨਹੀਂ ਲੋਭ ਮੈਲ ਨਾ ਦਿੱਖ ਹੋ ਜਾਣਾ ਜੇ ਮੇਨ ਖਾਣ ਤੀਨ ਦਾ ਜੋੜ ਨਾਲ ਬਣਿਆ ਰਹੇਗਾ ਪਰਖ ਨੂੰ ਇਹ ਲੋਭ ਦੀ ਨਾਲ ਹੈ ਉਸ ਦੇ ਅੰਦਰ ਉਹ ਜਿੱਥੇ ਜਾਂਦੀ ਨਹੀਂ ਹੈ ਕੋਈ ਨਾ ਪਾਲੇ ਹਰ ਨਾਮ ਮਨ ਵਸਾ ਜੇ ਭਾਈ ਪਾਲਗਿਨੀ ਚੈਨ ਕਿਉਂ ਪਤਰਾ ਪੜੀ ਪਾਲਾ ਉਹਦੀ ਕੜੀ ਹੁੰਦੀ ਹੈ ਸੱਤਵਾਂ ਹਿੱਸਾ ਪਾਲਵਾ ਕੜੀ ਦਾ ਤੋ 2.5 ਘੰਟੇ ਦੀ ਕੜੀ ਦਾ ਕੰਤਾ ਹੁੰਦਾ ਹੈ ਉਹ ਪਾਲ ਜਿਹੜਾ ਸੱਤਵਾਂ ਹਿੱਸਾ ਕੜੀ ਦਾ ਹੈ ਉਹ ਦੁੱਖੇ ਨੂੰ ਇਹ ਕਰ ਜਾਵੇ ਲੋ ਜਿਹਾਂ ਦੁੱਖੇ ਜਿਹੇ ਜਾਂਦੇ ਨੇ ਅੰਮ੍ਰਿਤ ਦੀ ਜੀ ਨਾਮ ਨੂੰ ਮਨਕ ਦੱਸ ਜਾਵੇ ਫਾਤ ਆਪਾ ਸਾਥ ਸਿਂਹ ਰਸ ਨਾਲ ਬਾਹਰ ਸਿਂਹ ਨਾਲ ਬਾਹਰ ਤੀਰ ਸੰਗਿ ਇਸ਼ਨਾਨ ਕਰ ਲੇ ਬਾਕੀ ਤੇਤੀ ਤੋਰ ਦੀਆਂ ਜੀਵਤਾਂ ਦੇ ਸਾਹ ਸਾਰਿਆਂ ਦੇ ਇਸ਼ਨਾਨ-ਉਨ ਕਰ ਲਿਆ ਹੋ ਬੱਤੀ ਨਾ ਸਭ ਦਾ ਆਤਮਿਕ ਘਰ ਹੈ ਉਹਨੇ ਜੀ ਸਾਰੇ ਕੀ ਸੰਹ ਲੋਹੀਪੁਰ ਕਾਂਡੂਆਂ ਨੂੰ ਇਸਤਾਨ ਕਰ ਲਿਆ ਹੈ ਬੱਤੀ ਲਾਲ ਨਾ ਲੱਗਈ ਜਿਹਨੇ ਸੱਤੇ ਨਾ ਆਈ ਜਦੋਂ ਉਹਨੂੰ ਫੇਰ ਅੱਗ ਜੀਆ ਨਹੀਂ ਆਇ ਪਾਤਾਂ ਨੂੰ ਨਾ ਲੱਗਦੀ ਮਾਲ ਲਾਗਾ ਦੂਜਾ ਭਾ ਮੈਰ ਦਾ ਭਾਈ ਦਾਇਜ ਭਾਵਾ ਪਰਖਾਂ ਨੂੰ ਲੱਗਦੀ ਹੈ ਜੋ ਦੂਜਾ ਦਾ ਅਨਿਜਨ ਨਾ ਲੱਗਦੀ ਹੋਰ ਸੋਤੀ ਮੂਲ ਨਾ ਇਕੜਾ ਮੈਰ ਦੀਆਂ ਅੰਗੀਆਂ ਚਿੰਬੜੀ ਹੋਈ ਉਹਦੇ ਬਿਸ਼ਰੇ ਕੀ ਸੰਸਾਰ ਤੇ ਨਿਰਵੀਤੋ ਸਵੀਕਾਰ ਲਿਆ ਕੋਈ ਆਂਦਰਾ ਤੋਂ ਲੋਇ ਹੈ ਤੂੰ ਮੂਲ ਕਾਇ ਨਿਰਪਰਿਗ ਹੈ ਰੋ ਜੇ 86 ਤੀਰ ਸੁਨਾਹ ਮੈਂ ਸਾਥ ਤੀਰ ਸੁਨਾਹ ਕਰਿਆ ਤਾਂ ਵੀ ਹੁੰਦਾ ਕਿ ਮੈਂ ਇਹ ਨਿਰਪਰਿਗ ਬਣ ਮਾਨਮੋਸ ਕਰਮ ਉਤਾਰੇ ਅੰਕਾਰ ਨਾਨਕ ਨੂੰ ਕਰਮਾਂ ਨੂੰ ਕਰਵਾ ਪਰ ਹੰਕਾਰ ਕਰਦੇ ਕਿ ਮੈਂ ਕਰਮ ਕੀਤਾ ਹੈ ਹੰਕਾਰੀ ਹੋ ਰਹੇ ਹਨ ਬੱਦੁਖੋ ਦੁਖ ਸਮਾਸ ਕਰਦੇ ਸਾਰਿਆਂ ਨੂੰ ਦੁੱਖ ਦੇ ਦੇ ਕੇ ਹੱਟ ਕਰਕੇ ਭੁੱਖੇ ਮਰਦੇ ਹੈ ਅਤੇ ਜੋ ਖੁਸ਼ੀ ਕਮਾਈ ਕਰ ਲੈ ਕਿਸ ਨੂੰ ਦੁੱਖ ਦੇਵੇ ਕਿਸ ਸੰਤਾਕ ਔਰ ਦੁਖੀਾਂ ਨੂੰ ਕੰਮ ਆਉਂਦਾ ਹੈ ਦੁਖੀ ਦੁਖੀ ਆਪ ਵੀ ਦੁਖੀ ਹੁੰਦੇ ਆ ਉਹਨਾਂ ਨੂੰ ਦੁਖੀ ਕਰਦੇ ਆ ਇਹ ਦੁਖਨੀਆਂ ਕਮਾਈਆਂ ਕਰਦੇ ਹਨ ਨਾਨਕ ਮੈਲਾ ਇੱਜਲਤਾ ਕੀਆ ਗਏ ਇੰਨੇ ਮੈਲਾ ਹਿਰਦਾ ਇੱਜਲਤਾ ਕਿਤਾ ਹੋ ਸਕਦਾ ਹੈ ਦਾ ਸਤਗੁਰ ਮਾਹੇ ਸਮਾ ਜੀ ਸਤਗੁਰਾਂ ਦੀ ਆਗਿਆ ਤੇ ਜੀ ਸਮਾ ਜਾਏ ਤੇ ਹਲ ਹੋਵੇ ਫਿਰ ਭਾਈ ਇੱਜਲ ਹੋ ਸਕਦਾ ਹੈ ਜਿਵੇਂ ਕਾ ਉਜਰ ਹੰਸ ਹੋਵੇ ਇਸੇ ਮਰ ਸੰਸਾਰ ਜੁਨਾ ਕੇ महला ती मन मुख लोकाई मनुख लोका मनुख लोकुख़ री कयूं रो री मन चरा तरह खान जान कर माया न छॾ जिन दुग ला छॾी आहे गुरख अन मारे झगड़ा न ਉਹ ਕਹਿੰਦੇ ਆਪਣੀ ਮੰਨ ਦੇ ਮੰਨ ਦੇ ਸੁਆ ਨੂੰ ਗੁਰਮਖੰਡ ਮਾਰ ਲਿਆ ਹੈ। ਸਭ ਦੀ ਕਸ ਬਕਤੀ ਲਾਹੇ ਮੰਨ ਦਾ ਸੁਆ ਨੂੰ ਮਰ ਗਿਆ। ਕਹਿੰਦੇ ਸਭ ਦੀ ਕਸਤੀ ਲਾ ਕੇ ਕਰਤੀ ਉਹ ਮਨ ਨੂੰ ਸੱਦੇ ਜੁੜਦਾ ਤੇ ਮਨ ਵਾਸਨਾ ਨੂੰ ਜੁੜਦਾ। ਮਨ ਸੰਕਲਪਾਂ ਨੂੰ ਜੜਦਾ ਤੇ ਸੱਦੇ ਜੁੜਦਾ। ਇਹ ਕਸਤੀ ਲਾ ਕੇ ਜੀ ਹੋਣਾ ਕਰਦੀ ਨਹੀਂ 12 ਮੰਨੀ ਦਾ। ਐਂ ਸੰਦੇ ਗਿਆਨ ਗ੍ਰੰਥ ਸੰਦੇ ਕਰਮ ਗ੍ਰੰਥ ਮਨ ਤੋਂ ਬਬਸ ਸੱਦੇ ਜੁੜ ਕੇ ਲਾ ਕੇ ਜਦੋਂ ਮਨ ਦਾ ਸਿਰਨਾਹ ਹੱਟ ਜੇ ਉਹਨਾਂ ਮੁੰਡਾ ਬਾਰਾ ਮੁੰਡਾ ਸੈਨਾ ਬਣ ਜਾਂਦਾ ਇਹ ਮੰੰਦਾ ਮੰੰਦਾ ਗੁਰਮਖੰਦ ਮਾਰਿਆ ਮਾਨਹੀ ਨਾਲ ਝਗੜਾ ਮਾਨਹੀ ਨਾਲ ਸਾਥੀ ਜੇ ਸਾਹਿਬ ਸਿੰਘ ਵੀ ਕੱਲੇ ਕਿਤੇ ਬੈਠਦੇ ਗੁਰਮਖੋ ਤਾਂ ਮੰੰਦੇ ਰਤੋਂ ਆਈ ਝਗੜਾ ਕਰਦੇ ਆਉਂ ਕਹਿੰਦੇ ਮਰਾਂ ਮਨਾ ਸ਼ਾਨਾ ਦੇਈ ਮਨਾ ਮਰ ਜਾ ਨੈਰੋਂ ਲੱਗਾ ਇਹ ਕਿ ਸਿਆਪੇ ਕਰਦਾ ਤੇਰੇ ਹੁਣ ਤੋਂ ਕਲ ਤੋਂ ਰਹੇਗਾ ਲੱਖ ਤੇ ਰਾਸੀ ਪਾਉਂਦਾ ਫਿਰਦਾ ਸੁੱਧੇ ਰਾਸੀ ਕਾਇਆ ਬਸਾ ਕੇ ਉਹ ਸਾਥੀ ਚੱਲਦੇ ਤੂੰ ਨਾ ਪੁੱਤੇ ਰਹਿ ਜਾ ਤੂੰ ਮਨ ਨਾਲੀ ਝਗੜਾ ਕਰਦੇ ਰਹਿੰਦੇ ਆਨੰਦ ਰੋਕਣਾ ਤੇ ਜਦੋਂ ਸੰਗਤ ਜਮਰੇ ਨਾ ਜਿਵੇਂ ਮੰਦਾ ਦਾ ਤੇ ਰਿਆ ਹੋਵੇ ਨਾ ਸੰਗੀ ਇਹ ਫਤ ਤੈਨੂੰ ਨਹੀਂ ਜਾਣੀ ਤੇ ਸੰਗਨਵਾਸੀ ਇਸੇ ਪ੍ਰਕਾਰ ਜਿਹਦਾ ਮਨ ਕੱਲੇ ਦਾ ਨਾ ਸੰਗੇ ਉਹ ਫਿਰ ਮਨ ਦੀ ਸੱਠ ਪਾਉਂਦੇ ਸੰਗਤ ਲਿਆ ਕੇ ਮਨ ਦੇ ਰੋਕਣ ਦੀ ਪ੍ਰਾਰਥਨਾ ਕਰਨੀ ਕਿ ਕਰਦੇ ਰਹਿੰਦੇ ਹੋ ਮਨ ਜਨਾਈ ਸਾਥ ਸੰਗਤ ਦੀ ਸਾਥੀ ਵਿੱਚ ਇਹ ਆ ਕੇ ਮਨ ਦੇ ਰੋਕਣ ਦਾ ਸੰਗਤ ਨੂੰ ਆਪ ਪੁੱਛਦੇ ਰਹਿੰਦੇ ਹਾਂ ਇਹ ਮੰਨਦੀ ਸਾਥ ਪਾਉਂਦੇ ਹੈ ਜਿਹੜਾ ਸੰਗਤ ਨੂੰ ਲੈਣਾ ਹੈ ਮਾਨ ਹੀ ਮਾਨ ਜਿ ਸਮਾਏ ਅਦੇ ਪਰਮੇਸ਼ਰ ਦੇ ਨਾਮ ਨੂੰ ਮਨ ਤੋਂ ਮੰਨਦੇ ਵਿੱਚ ਮਨ ਸਿਰੋਮਣੀ ਪਰਮੇਸ਼ਰ ਦੇ ਵਿੱਚ ਇਹ ਸਮਾਧੀ ਲਾ ਕੇ ਮਨ ਦੇ ਵਿੱਚ ਉਹ ਇਸ ਪ੍ਰਕਾਰ ਸਾਲ ਸੰਗਏ ਦੀ ਨਿਰਮਲਪ ਹੋ ਕੇ ਨਿਰਭੂ ਕਾਲ ਬਸ ਸਮਾਧੀ ਦੀ ਕਿਸਮ ਆ ਜਾਂਦੀ ਹਨ ਮਾਨਜੂ ਰਿਛੇ ਸੋਧਾ ਹਾਏ ਨਾਨਸ ਜੀ ਜਾਨਾ 12 ਮੰਦਸ ਸੋਨਾ ਮੰਦੀ ਆ ਇਹ ਜੋ ਇਸ ਪਹਿਲਾਂ ਤਾਂ ਸੈਰੀ ਰੀ ਦੀ ਹੋਣ ਪਰ ਜੇ ਵੀ ਪਹਿਲਾਂ ਪੁਰੂ ਕਾਲ ਦੀ ਜਿਵੇਂ ਤਰੂ ਡਾਈ ਦੀ ਚੱਲ ਪੱਦੀ ਰਿਛਾ ਸੀ ਇਸ ਪ੍ਰਕਾਰ ਕੋ ਦੇਖ ਨੂੰ ਰਾਜ ਦੀ ਸਾਹੀ ਰਾਮ ਚੰਦਰ ਵੈਸ਼ਨ ਕਰਕੇ ਪਹਾਣ ਰਿਧੀ ਸੀ ਪਰ ਜੋ ਮੰਤਿਛਾ ਕਰ ਲਿਆ ਉਹਨੂੰ ਪ੍ਰਾਪਤ ਹੋ ਜਾਂਦਾ ਲੈ ਲਿੰਦਾ ਹੈ ਮਨਸਾ ਘਾੜ ਜੋ ਕਰਕੇ ਆਇਆ ਹੈ ਸਾਰੇ ਸੰਗਤ ਜਨ ਮਰਨ ਮਤਾਇਆ ਪਤਰਾ ਸਾਹ ਦੇ ਸੁਭਾ ਸਵੇਰ ਦੇ ਸਵਰਾਂ ਦੇ ਸਵਰ પ્રકાશ ਹੋ ਜਾਂਦਾ ਹੈ ਸੁਭਾਵਿਕ ਹੀ ਸੱਚੇ ਗੁਰਾਂ ਦੇ ਸਵਰ ਕਰਕੇ ਅੰਮ੍ਰਿਤ ਨਾਮ ਸਾਧ ਕੁੰਜੀ ਆ ਕੋਈ ਕਹੇ ਅਮਰ ਤੇ ਨਾਮ ਹੈ ਸਦਾ ਇਹਨੂੰ ਕੁੰਜੀ ਦੇ ਨਾਮ ਸੱਚੀਅਤ ਹੋਣਾ ਨੂੰ ਕੁੰਜੀ ਆ ਵਰਸ ਤਾਰ ਕੇ ਨਾ ਜਗਤ ਦੀ ਸੇਵਾ ਦੀ ਕਾਰ ਕਰਨਾ ਪਰਵੀ ਰੋ ਗਰਮ ਖਾਂ ਵਾਲੀ ਕਾਰ ਕਰੀਏ ਮਨੁਖ ਖਾਂ ਵਾਲੀ ਕਾਰ ਛੱਡ ਜੀਏ ਆਪ ਜਪਨਾ ਤੇ ਹੀ ਪਾਉਣਾ ਤੇ ਕੋਹੜਾ ਭਲਾ ਕਰਨਾ ബു നാൽ വിമുഖാ ചാര കമാലമ ജോ ലാല ബുദ്ധലോ ബാഹ്ത ല

ਆਪਣੇ ਮੰਨੂ ਜੱਤਲਾ ਹੈ ਹਰ ਚੋਤੀ ਲੇਵਲਾ ਹਰਾਲ ਕਿਸ ਦੇ ਨਾਲ ਉਹ ਲੇਵ ਮਾਰਾ ਸਾਬ ਲਾ ਦਿੰਦੇ ਹੈ ਦਿਲ ਲੱਗ ਜਾਂਦੀ ਹੈ ਮਨਿ ਵੜੀ ਨਾ ਬਗਲਾ ਤੁਪਿਆ ਜਾਂਦਾ ਹੈ ਨਾਲਕ ਗੁਣ ਵਸ ਸੱਚ ਸਮਾਵਾ ਕਟਮੁਨਿ ਜੀ ਸੰਗਿ ਦੇ ਗੁਰਮਖੋ ਸਤਿਨਾਮੁ ਦੀ ਪਾਈ ਕਮਾਈ ਕਰ ਗਏ ਹਨ ਮਨੁ ਮੁਖ ਆਗੈ ਜਹੰਗਿ ਦੇਹੁ ਨਉ ਦੇਂਦ ਗੰਦਰ ਸ੍ਰੀ ਸਿਖੁ ਰੰਗੁ ਹਨਿ ਮਾਨਸੋ ਰਸਿਆ ਦੇਂਦਿ ਜੀ ਸਤਿਗਿ ਤੁਮਾਈ ਪਰੂਣਾ ਕਰਦੇ ਮਨਿ ਉਤਮਾ ਕੀ ਨਹੀ ਟਕਦੇ ਸ੍ਰੀ ਆਉਣ ਦੇ ਜਾਂਦੇ ਜੀਨਾ ਚ ਪਾਵਰੀ ਨੂੰ ਹਰ ਕੇ ਸੱਚ ਸੁਣਹੁ ਗਣ ਪਾਈ ਇਹ ਹਰਿ ਦੇ ਸੰਗਨੋ ਭਾਵਜਨੋ ਸਨੋ ਤੁਸੀਂ ਨਾਰਾਇਣ ਦੇ ਭਗਤੀਯਾਨ ਹੋ ਹਰਿ ਕਟ ਗੁਰੂ ਦੀ ਇਸ ਸਾਖੀ ਇਹ ਹਰੀ ਅਕਾਲ ਪੁਰਖ ਦੀ ਜਿਹੜੀ ਸਤਗੁਰਾਂ ਦੀ ਸਿੱਖਿਆ ਜਿਹੜੀ ਹੈ ਉਹ ਸਾਖ ਨਹੀਂ ਆਈ ਤੁਹਾਨੂੰ ਜਿੰਨੇ ਸੁਣੋ ਇਹ ਜਿਸ ਤਰ੍ਹਾਂ ਪਾਗ ਹੋਇਆ ਮੁਖ ਮੱਥ ਜਿਨ੍ਹਾਂ ਦੇ ਧੁਰੋਂ ਨਿਸ਼ਟਾਮ ਕਰਮ ਕੀਤੇ ਹੋਇਆ ਮੁਖ ਪਰਮਣੀ ਪਾਗ ਹੁੰਦਾ ਮੱਥ ਉਹ लखांत सिख्या हिरद वसा है हर अमृत कथा श्र्रेष्ठ उत्तम हरि जी अमृत कथा श्र्रेष्ठ जिन तू साधक श्र्रेष्ठ जिन जलदा ਰੋਗ ਦਿਨ ਤੱਕ ਜੋਗ ਆਦਿ ਕਹਨੇ ਇਹਨਾਂ ਸਾਰਿਆਂ ਤੋਂ ਉੱਤਮ ਹੈ ਵਰ ਬਚਨੀ ਸਹਜੇ ਚਾਹੇ ਗੁਰਾਂ ਦੇ ਬਚਨਾਂ ਨੂੰ ਮੰਨਵਾਰੇ ਸੁਖਿ ਸਲਾਖੀ ਚੱਖਿਆ ਧਾਰਿਆ ਹੈ ਤਹ ਪਹਿਆ ਪ੍ਰਗਿਆ ਹੋ ਸਾਥੀ ਜੋ ਤੈਨੂੰ ਬਸੇ ਹੈ ਤਹ ਪਹਿਆ ਪ੍ਰਗਿਆ ਸੀ ਨਿਕਿਆ ਅੰਧਿਆਰ ਨੂੰ ਜੀਵਨ ਦੀ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ ਅ ਗਿਆਨ ਦਾ ਨਿਰ ਚੱਖਿਆ ਗਿਆ ਹੈ ਜੋ ਰਾਣਿ ਚੁੜਾ ਜਿਵੇਂ ਸਹਾਲ ਜਿਵੇਂ ਸੂਰਜਾ ਹੈ ਆਤਮ ਨੂੰ ਤਿਰਖ ਲੈਂਦਾ ਖਿਚ ਲੈਂਦਾ ਰਾਜ ਨੂੰ ਇਹਨੂੰ ਦੂਰ ਕਰ ਦਿੰਦਾ ਐਂਗਰੀ ਸਾਹਿਬ ਦੇ ਗਿਆਨ ਨੇ ਅਜਿਹੇ ਰਾਤ ਨੂੰ ਖਿਚ ਲਿਆ ਹਮ ਨੂੰ ਦੱਸਾ ਹੈ ਭਰਮ ਦੇ ਤਾਰੇ ਸਭ ਕੇ ਹਨ ਮਾਇਆ ਦਾ ਮੋਹ ਰੂਪੀ ਚੰਦ ਦਾ ਪ੍ਰਕਾਸ਼ ਮਿਤਕਿਆ ਹੈ ਯੋਗ ਬ੍ਰਹਮ ਦਾ ਧਰਮ ਦਾ ਮੇਰਾ ਚੱਕਾ ਗਿਆ ਹੈ ਆ ਦੇਖਿਆ ਅਗੂਤਰ ਅਲਖ ਨੇ ਰਹੀ ਜਿਦਾਂ ਯੋਗ ਕਰਕੇ ਅਦਿਸ਼ੀ ਬ੍ਰਹਮਣ ਗੁਸ਼ੰਤ ਬ੍ਰਹਮ ਗੁਸ਼ੰਤ ਹੋ ਰਿਹਾ ਸੀ ਅਗੋਤਰੀ ਇੰਦਰੀਆਂ ਦੇ ਅਭਿਸ਼ਵਾਸੀ ਅਸਧਮਨ ਕਰਕੇ ਅਲਖ ਸੀ ਨਰਮੇ ਮਾਇਆ ਦੇ ਕਾਸ਼ਤ ਹੋ ਰਿਹਾ ਤਾ ਜੋ ਤੋ ਦੇਖਿਆ ਗੁਰਮੁਖ ਆਖੀਰਮਖੰਨ ਜਿਆਨ ਸੀ ਅੱਖਾਂ ਦੇ ਨਾਲ ਅਪਰੋਹ ਗਿਆਨ ਦੀ ਨਿਤਰਾ ਨਾਲ ਉਹ ਸਾਰਾ ਇਹ ਨੂੰ ਦੇਖ ਲਿਆ ਜਦੋਂ ਗੁਰਮੁਖਨ ਗੁਰੂ ਸਾਹਿਬ ਨਾਲ ਅੱਖਾਂ ਨਾਲ ਸਿੱਖਿਆ ਦਿੱਤੀ ਉਹ ਸਾਇਨ ਦਾ ਪ੍ਰਮਾਨ ਰੂਪ ਕਰਕੇ ਅੰਧਾ ਪ੍ਰਮਾਨ ਰੂਪ ਕਰਕੇ ਦੇਖ ਲਿਆ ਹੈ ਆ ਦੇਸ਼ ਤੇ ਅਗੂ ਤੇ ਆਲਾਖ ਮੇਰਾ ਨਹੀਂ ਜੇ ਨੂੰ ਤਬੁਸ਼ਾ ਗਰਮ ਸਤਾਖੀ ਵਾਹ ਜਿਹਾ ਹੰਦਰਾ ਇਹ ਬੀਦੋ ਖਲਚਾ ਯਾਹ ਜਿਹੀ ਚੀਜ਼